ਤੁਸੀਂ ਵੱਧ ਘੱਟ ਬੋਲਦੇ ਹੋ ਦੋਨੇ ਜੀ ਰਲ ਕੇ ਮੈਨੂੰ, ਮੇਰਾ ਜਿਉਣਾ ਹਰਾਮ ਕੀਤਾ ਤੁਸੀਂ। ਮੇਰੀਆਂ ਧੀਆਂ ਇੱਥੇ ਵੜਨ ਜੋਗੀਆਂ ਨਹੀਂ, ਖਾਲੀ ਤੋਰ ਦਿਓ ਤੁਸੀਂ ਮੇਰੀਆਂ ਧੀਆਂ ਨੂੰ ਇੱਥੋਂ।
ਆ ਦੇਖ ਲਓ, ਆ ਪਿੱਛੋਂ ਇਹੀ ਕੁਛ ਕਰਦੇ ਜੇ, ਤੁਸੀਂ ਤਾਂ ਚੱਲ ਜਾਂਦੇ ਆ। ਦੇਖੋ, ਐਵੇਂ ਥੋੜੀ ਬੋਲਦੀ ਆ ਤੁਹਾਨੂੰ।
ਇਹ ਫੇਫੇ ਕੁੱਟਣੀ ਬਹੁਤਾ ਬੋਲਦੀ ਹੈ, ਮੈਂ ਕੁਛ ਨਹੀਂ ਕਹਿੰਦਾ ਇਹਨੂੰ। ਇਹ ਲੜਾਈ ਝਗੜਾ ਸਾਰਾ ਦਿਨ, ਮੇਰਾ ਜਿਉਣਾ ਹਰਾਮ ਕੀਤਾ ਜਨਾਨੀ ਨੇ। ਚੱਲ ਜਾ ਤੂੰ ਆਪਦੀ ਮਾਂ ਦੇ ਘਰ, ਸਾਰਾ ਦਿਨ ਬੋਲਦੀ ਰਹਿੰਦੀ ਹੈ ਇੱਥੇ।
ਮੈਂ ਕਿਉਂ ਜਾਵਾਂ? ਆ ਘਰ ਮੇਰਾ ਹੀ ਆ, ਮੈਂ ਇੱਥੇ ਵਿਆਹ ਕੇ ਆਈ।
ਮੈਂ ਬਣਾਇਆ, ਤੇਰਾ ਕੁਛ ਨਹੀਂ। ਮੈਂ ਬਣਾਇਆ, ਮੇਰੀ ਪੈਨਸ਼ਨ ਨਾਲ ਚੱਲਦਾ ਇਹ ਘਰ, ਤੇਰਾ ਕੁਛ ਨਹੀਂ ਇੱਥੇ। ਬੋਲਣ ਗਿੱਝੀ ਹੈ। ਤੈਨੂੰ ਕਿਸੇ ਨੇ ਸਿਖਾਇਆ ਨਹੀਂ ਸਿਆਣੇ ਬੰਦੇ ਦੀ ਇੱਜ਼ਤ ਕਿਵੇਂ ਕਰਨੀ ਹੈ? ਤੇਰੇ ਮਾਂ-ਬਾਪ ਨੇ ਕੋਈ ਅਕਲ ਨਹੀਂ ਦਿੱਤੀ ਤੈਨੂੰ? ਸਾਰਾ ਦਿਨ ਲੜਦੀ ਸਾਡੇ ਨਾਲ ਤੂੰ, ਸ਼ਰਮ ਨਹੀਂ ਆਉਂਦੀ ਤੈਨੂੰ? ਲੋਕ ਮੈਨੂੰ ਸਾਧੂ ਸੰਤ ਸਮਝਦੇ ਆ, ਤੂੰ ਸਾਰਾ ਦਿਨ ਕਲੇਸ਼ ਕਰਦੀ ਭੋਰਾ ਭੋਰਾ ਗੱਲਾਂ ਪਿੱਛੇ। ਕੰਮ ਵਾਲੀ ਆਉਂਦੀ ਨਹੀਂ, ਕੱਪੜੇ ਮੈਂ ਧੋਣਾ ਉਸ ਦਿਨ, ਮੈਂ ਕੰਮ ਕਰਦਾ ਫਿਰਾਂ, ਭੋਰਾ ਭੋਰਾ ਕੰਮ ਕਰਦਾ ਮੈਂ ਕਰਦਾ, ਤੇ ਰੋਅਬ ਮੇਰੇ ਤੇ ਮਾਰਦੀ ਹੈ ਤੂੰ।
ਡੈਡੀ ਜੀ, ਇਹ
ਜਾਓ, ਦਫਾ ਹੋ ਜਾ ਇੱਥੋਂ।
ਇਹ ਕੀ ਬੋਲੀ ਜਾਂਦੇ ਆ? ਇਹ ਆਪਣਾ ਘਰ ਨਹੀਂ ਆ?
ਘਰ ਤਾਂ ਮਾਲਕ ਤਾਂ ਉਹੀ ਨੇ, ਜਿੱਦਾਂ ਦਾ ਸਲੂਕ ਕਰੇਂਗੀ। ਅਗਲੇ ਨੇ ਅੱਜ ਪੂਰਾ ਜਿੱਦਾਂ ਭਾਂਬੜ ਉਹਨਾਂ ਦਾ ਸੀਗਾ, ਕੱਢ ਲਿਆ ਉਹਨਾਂ ਨੇ ਬਾਹਰ।
ਡੈਡੀ ਜੀ ਵੀ ਇੰਨੇ ਗੁੱਸੇ 'ਚ ਬੋਲ ਸਕਦੇ ਆ?
ਤੂੰ ਛੋਟੇ ਘਰੋਂ ਆਈ ਸੀ, ਆਪਦੇ ਮੁੰਡੇ ਨੂੰ, ਕੱਲੇ ਕੱਲੇ ਮੁੰਡੇ ਨੂੰ ਤੇਰੇ ਨਾਲ ਵਿਆਹ ਕੀਤਾ ਵੀ ਛੋਟੇ ਘਰ ਦੀ ਨੂੰ ਅਕਲ ਹੋਊਗੀ, ਵੱਡੇ ਘਰ ਦੀਆਂ ਬੜੀਆਂ ਚਲਾਕ ਨੇ। ਪਰ ਤੂੰ ਮੇਰੇ ਸਿਰ 'ਚ ਸੁਆਹ ਪਾਤੀ ਇੱਥੇ ਆ ਕੇ। ਤੂੰ ਮੇਰਾ ਗੁਣ ਤਾਂ ਕੀ ਜਾਣਨਾ, ਤੈਨੂੰ ਰਾਣੀ ਬਣਾਤਾ ਮੈਂ ਲਿਆ ਕੇ। ਮੇਰਾ ਗੁਣ ਕੀ ਜਾਣਨਾ ਸੀ, ਤੂੰ ਸੁਆਹ ਪਾਤੀ ਮੇਰੇ ਸਿਰ 'ਚ।
ਹੁਣ ਮੈਨੂੰ ਕਹਿਣ ਦਾ ਕੀ ਫਾਇਦਾ?
ਡੈਡੀ ਜੀ, ਮਾਫ ਕਰ ਦਿਓ ਮੈਨੂੰ।
ਮਾਫ ਕਰ
ਮੈਨੂੰ ਕੀ ਪਤਾ ਸੀਗਾ? ਮੈਂ ਕਿਹਾ ਮੈਂ ਕੱਲੀ ਕੱਲੀ ਨੂੰਹ ਆ, ਮੈਂ ਰਾਜ ਕਰੂੰਗੀ ਇੱਥੇ। ਮੈਨੂੰ ਭਾਰ ਲੱਗਦਾ ਸੀ ਤੁਹਾਡੇ ਦੋ ਫੁਲਕੇ ਬਣਾਉਣ ਦਾ। ਪਤਾ ਨਹੀਂ ਕਿਉਂ ਮੇਰੇ ਦਿਲ 'ਚ ਆਹ ਗੱਲਾਂ ਆ ਗਈਆਂ।
ਆਹ ਲੋਕ ਮੇਰੇ ਮਗਰ ਮਗਰ ਫਿਰਦੇ ਨੇ ਬਾਹਰ, ਮੱਥੇ ਟੇਕਦੇ ਫਿਰਦੇ ਨੇ। ਤੁਸੀਂ ਮੈਨੂੰ ਨਾਮ ਜਪਣ ਵਾਲੇ ਬੰਦੇ ਨੂੰ ਜਿਉਣਾ ਹਰਾਮ ਕੀਤਾ। ਇਹ ਕਿੱਥੇ ਭੁਗਤੇਂਗੀ ਤੂੰ? ਲੋਕ ਸਾਧੂ ਸੰਤਾਂ ਦੀ ਸੇਵਾ ਕਰਦੇ ਨੇ ਗੁਰਦੁਆਰਿਆਂ ਜਾ ਜਾ ਕੇ। ਤੁਹਾਡੇ ਘਰੇ ਸਾਧੂ ਬੈਠਾ, ਲੋਕ ਸਾਧੂ ਕਹਿੰਦੇ ਨੇ ਮੈਨੂੰ। ਤੈਨੂੰ ਸ਼ਰਮ ਨਹੀਂ ਆਉਂਦੀ ਲੜਦੀ ਆ? ਕਿੱਥੇ ਭੁਗਤੇਂਗੀ ਤੂੰ ਇਹ ਕੁਛ?
ਬਬਲੀ, ਮੈਂ ਤੈਨੂੰ ਕਿੰਨੀ ਵਾਰੀ ਸਮਝਾਇਆ ਸੀ ਵੀ ਨਹੀਂ, ਡੈਡੀ ਨਾਲ ਇਦਾਂ ਨਾ ਬੋਲਿਆ ਕਰ। ਇੱਕ ਤਾਂ ਮੰਮੀ ਹੈ ਨਹੀਂ, ਉਹਨਾਂ ਨੂੰ ਕੋਈ ਸਹਾਰਾ ਨਹੀਂ ਹੈਗਾ ਜੀਣ ਦਾ, ਆਪਾਂ ਹੀ ਉਹਨਾਂ ਦਾ ਸਹਾਰਾ ਬਣਨਾ। ਤੈਨੂੰ ਇੱਕ ਇੱਕ ਰੋਟੀ ਲਈ ਮੈਂ ਅੰਦਰ ਬੈਠਾ ਸਾਰਾ ਕੁਝ ਸੁਣਦਾ ਸੀ ਸਵੇਰੇ, ਜਦੋਂ ਮੈਂ ਅੰਦਰ ਅਖਬਾਰ ਪੜ੍ਹਦਾ ਸੀ। ਇਸੇ ਲਈ ਮੈਂ ਉੱਠ ਕੇ ਬਾਹਰ ਚਲ ਗਿਆ ਸੀਗਾ ਵੀ ਹੁਣ ਇਹਨੂੰ ਮੈਂ ਕੀ ਸਮਝਾਵਾਂ।
ਪਹਿਲਾਂ ਤੁਸੀਂ ਵੀ ਤਾਂ ਆਪ ਨੇ ਮੇਰੀ ਹਾਮੀ 'ਚ ਹਾਮੀ ਭਰਦੇ ਸੀ।
ਹਾਮੀ ਮੈਂ ਪਰ
ਜੇ ਤੁਸੀਂ ਨਾ ਮੈਨੂੰ ਸ਼ਹਿ ਦਿੰਦੇ ਤਾਂ ਮੈਂ ਅੱਜ ਆਹ ਹਰਕਤਾਂ ਕਰਦੀ? ਇਹ ਸਾਰਾ ਤੁਹਾਡਾ ਹੀ ਕਸੂਰ ਆ।
ਬਬਲੀ, ਮੇਰਾ
ਡੈਡੀ ਜੀ, ਇਹਨਾਂ ਦਾ ਕਸੂਰ ਆ, ਇਹ ਮੇਰੀਆਂ ਸੁਣਦੇ ਸੀ ਤਾਂ ਮੈਂ ਆਹ ਗੱਲਾਂ ਬੋਲਦੀ ਸੀ।
ਬਬਲੀ, ਚੁੱਪ ਕਰ ਜਾ ਇੱਕ ਮਿੰਟ। ਮੈਂ ਤੇਰੀਆਂ ਸੁਣਦਾ ਸੀ ਬਈ ਘਰ ਦੇ ਵਿੱਚ ਕਲੇਸ਼ ਨਾ ਪਵੇ, ਕਿਉਂਕਿ ਬੱਚੇ ਵੱਡੇ ਹੋ ਗਏ ਹੁਣ, ਜੋ ਕੁਝ ਬੱਚੇ ਸੁਣਨਗੇ ਉਹੀ ਕੁਝ ਬੱਚੇ ਵੀ ਅੱਗੇ ਕਰਨਗੇ। ਮੈਂ ਤੇਰੀ ਹਾਂ 'ਚ ਹਾਂ ਨਹੀਂ ਮਿਲਾਉਂਦਾ ਸੀ, ਮੈਂ ਬੇਵਸ ਸੀਗਾ ਵੀ ਮੈਂ ਇਹਦੀ ਸੁਣਾਂ ਕਿ ਆਪਣੇ ਪਿਓ ਦੀ ਸੁਣਾਂ। ਘਰ ਚਲਾਉਣ ਨੂੰ ਮੈਨੂੰ ਸਾਰੇ ਚਾਹੀਦੇ ਹੋ, ਜਿੰਨੀ ਕੁ ਮੈਨੂੰ ਆਪਣੇ ਬਾਪ ਦੀ ਲੋੜ ਆ, ਓਨੀ ਕੁ ਤੇਰੀ ਵੀ ਲੋੜ ਆ ਤੇ ਬੱਚਿਆਂ ਦੀ ਵੀ ਲੋੜ ਆ। ਮੈਂ ਇੱਕ ਘਰ ਬਣਾਉਣਾ ਚਾਹੁੰਦਾ ਸੀ, ਇਸ ਕਰਕੇ ਮੈਂ ਚੁੱਪ ਰਹਿੰਦਾ ਸੀਗਾ ਵੀ ਚੱਲ ਕੋਈ ਨਹੀਂ, ਅੱਜ ਸਹੀ ਹੋ ਜੂ, ਕੱਲ੍ਹ ਸਹੀ ਹੋ ਜੂ। ਮੈਂ ਤਾਂ ਆਹ ਸੋਚ ਤੇ ਛੱਡਿਆ ਹੋਇਆ ਸੀ, ਪਰ ਤੇਰੀਆਂ ਹਰਕਤਾਂ ਦਿਨੋਂ ਦਿਨ ਵਧੀ ਜਾਂਦੀਆਂ ਸੀ। ਅੱਜ ਤਾਂ ਤੂੰ ਅੱਤ ਹੀ ਚੱਕ ਲਈ ਅੰਦਰ, ਰੋਟੀ ਦਾ ਕੀ ਬਣਾ ਕੇ ਦੇਣੀ ਸੀ, ਤੂੰ ਪਤਾ ਨਹੀਂ ਕੀ ਕੁਛ ਉਹਨਾਂ ਨੂੰ ਸੁਣਾਤਾ। ਤੈਨੂੰ
ਮੇਰਾ ਕੱਲਾ ਕੱਲਾ ਮੁੰਡਾ, ਰਿਸ਼ਤਿਆਂ ਦੀ ਕੋਈ ਘਾਟ ਨਹੀਂ ਸੀ। ਮੈਂ ਮੇਰੇ ਰਿਸ਼ਤੇਦਾਰਾਂ ਨੂੰ ਤੱਕ ਨਹੀਂ ਕਿਹਾ ਵੀ ਇੱਥੇ ਤੂੰ ਰਿਸ਼ਤਾ ਨਾ ਕਰ। ਮੈਂ ਫਿਰ ਵੀ ਤੈਨੂੰ ਥੱਲਿਓਂ ਲੈ ਕੇ ਆਇਆ ਵੀ ਚਲੋ ਪੁੰਨ ਦਾ ਕੰਮ ਆ, ਪਰ ਤੂੰ ਮੇਰਾ ਕੋਈ ਗੁਣ ਨਹੀਂ ਜਾਣਿਆ।
ਛੱਡੋ, ਤੁਸੀਂ ਬੈਠੋ, ਚੱਲ ਜਾ, ਰੋਟੀ ਬਣਾ ਕੇ ਲਿਆ ਡੈਡੀ ਵਾਸਤੇ।
ਮਾਫ ਕਰ ਦਿਓ ਮੈਨੂੰ।
ਪੁੱਤ, ਤੂੰ ਵੀ ਇਹਦੇ ਮਗਰ ਲੱਗ ਗਿਆ। ਤੂੰ ਮੈਨੂੰ ਜਾਣਦਾ ਨਹੀਂ ਬਚਪਨ ਤੋਂ ਕਿੰਨੇ ਲਾਡ ਪਿਆਰ ਨਾਲ ਪਾਲਿਆ ਮੈਂ।
ਉਹ ਡੈਡੀ, ਮੈਂ ਕਿਸੇ ਦੇ ਮਗਰ ਨਹੀਂ ਲੱਗਿਆ, ਤੁਹਾਨੂੰ ਵੀ ਪਤਾ ਮੇਰਾ। ਹੱਥੀ ਛਾਵਾਂ ਕਰੀ ਦੀਆਂ ਤੁਹਾਨੂੰ। ਸਿਰਫ ਤੇ ਸਿਰਫ ਜਿੱਦਾਂ ਮੈਂ ਉਹਨੂੰ ਕਿਹਾ ਵੀ ਘਰ ਦੇ ਕਲੇਸ਼ ਤੋਂ ਡਰ ਲੱਗਦਾ ਸੀ ਵੀ ਇਹ ਜੇ ਇਹ ਚਲੀ ਗਈ, ਮੁੜ ਕੇ ਆਪਾਂ ਲੋਕਾਂ ਨੂੰ ਕੀ ਦੱਸਾਂਗੇ? ਕਹਿਣ ਨੂੰ ਤੈਨੂੰ ਮੈਂ ਕਹਿ ਕੇ ਕਹਿ ਦਾਂ ਵੀ ਜਾ ਆਪਣੀ ਮਾਂ ਕੋਲ ਚੱਲ ਜਾ, ਭਰਾ ਦਾ ਲੈ ਜਾਊਗਾ ਆ ਕੇ, ਪਰ ਮੁੜ ਕੇ ਆਪਾਂ ਲੋਕਾਂ ਨੂੰ ਕੀ ਮੂੰਹ ਦਿਖਾਉਂਗੇ?
ਪੁੱਤ, ਮੈਂ ਇਹਦੀਆਂ ਕਰਤੂਤਾਂ ਲੋਕਾਂ ਨੂੰ ਦੱਸਦਾ ਨਹੀਂ ਵੀ ਆਪਦੇ ਘਰ ਦਾ ਆਪਦਾ ਢਿੱਡ ਨੰਗਾ ਕਰਨ ਵਾਲਾ ਕੰਮ ਆ, ਪਰ ਆਖਰ ਬਰਦਾਸ਼ਤ ਦੀ ਕੋਈ ਹੱਦ ਹੁੰਦੀ ਏ।
ਮੈਂ ਉਹੀ ਤਾਂ ਹੀ। ਚਲੋ ਡੈਡੀ ਜੀ, ਹੁਣ ਅੱਜ ਬਹੁਤ ਹੋ ਗਈ ਉਹਦੇ ਨਾਲ, ਜਿੰਨੀ ਨਹੀਂ ਹੋਣੀ ਸੀ ਉਹ ਵੀ ਹੋ ਗਈ। ਕੋਈ ਨਹੀਂ, ਮੈਂ ਇਹਦੇ ਕਰਦਾ ਇਹਦੇ ਨਾਲ ਵੀ ਗੱਲ, ਤੇਰੀ ਮਾਂ ਨਾਲ ਵੀ ਗੱਲ ਕਰਦਾ ਵੀ ਇਹਨੂੰ ਆ ਕੇ ਸਮਝਾ ਕੇ ਜਾਓ।
ਇਹਨੂੰ ਸਮਝਾ ਕੇ ਦੇਖ ਲੈ, ਨਹੀਂ ਮੈਂ ਕਿਸੇ ਗੁਰਦੁਆਰੇ ਚਲੇ ਜਾਣਾ, ਮੈਂ ਨਹੀਂ ਜੁੱਤੀਆਂ ਖਾਣੀ ਤੁਹਾਤੋਂ ਹੁਣ।
ਤੁਸੀਂ ਫਿਕਰ ਨਾ ਕਰੋ, ਜਿੰਨੀ ਦੇਰ ਮੈਂ ਬੈਠਾ ਨਾ, ਉਨੀ ਦੇਰ ਤੁਹਾਡੀ ਪੂਰੀ ਇੱਜ਼ਤ ਘਰ ਦੇ ਵਿੱਚ ਹੋਊਗੀ, ਟੈਨਸ਼ਨ ਨਹੀਂ ਲੈਣੀ ਤੁਸੀਂ।
ਬਜ਼ੁਰਗਾਂ ਦਾ ਕਰੋ ਸਤਿਕਾਰ, ਕਰੋ ਇਹਨਾਂ ਨੂੰ ਦਿਲੋਂ ਪਿਆਰ। ਮਾਰੋ ਨਾ ਸਮੇਂ ਦੀ ਮਾਰ, ਜ਼ਿੰਦਗੀ ਦੇ ਦਿਨ ਨੇ ਚਾਰ। ਇਹਨਾਂ ਬਾਝੋਂ ਕੀ ਨੇ ਖੁਸ਼ੀਆਂ, ਇਹਨਾਂ ਬਾਝੋਂ ਕੀ ਨੇ ਖੁਸ਼ੀਆਂ, ਇਹਨਾਂ ਬਾਝੋਂ ਕੀ ਪਰਿਵਾਰ। ਬਜ਼ੁਰਗਾਂ ਦਾ ਕਰੋ ਸਤਿਕਾਰ, ਬਜ਼ੁਰਗਾਂ ਦਾ ਕਰੋ ਸਤਿਕਾਰ।